ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੰਡ ਜੀ।
ਜੀ ਜੀ ਜੀ।
ਕਮਲਜੀਤ ਸਿੰਘ ਬਰਾੜ ਬੋਲ ਰਿਹਾ ਜੀ।
ਕੀ ਹਾਲ ਆ ਬਾਬਾ ਜੀ?
ਹਾਲ ਵਧੀਆ। ਤੁਸੀਂ ਪੋਸਟ ਪਾਈ ਸੀ, ਮੈਨੂੰ ਕਿਸੇ ਨੇ ਭੇਜੀ ਆ ਉਹ ਵੀ ਸੰਤਾਂ ਦੀ ਤਾਰੀਫ ਕਰਨ ਬਾਰੇ।
ਨਹੀਂ ਨਹੀਂ ਸਰ, ਭਾਜੀ ਤਾਰੀਫ ਨਹੀਂ ਨਾ ਕਰਨੀ ਆਪਾਂ ਨੇ, ਕਾਂਗਰਸ ਪਾਰਟੀ ਆ ਸਰ।
ਗੁਰਸਿਮਰਨ ਸਿੰਘ ਮੰਡ, ਜੋ ਕਿ ਆਪਣੇ ਅਨੋਖੇ ਕੰਮਾਂ ਕਾਰਨ ਹਮੇਸ਼ਾ ਹੀ ਵਿਵਾਦਾਂ ਵਿੱਚ ਘਿਰੇ ਰਹਿੰਦੇ ਹਨ, ਜਾਂ ਇਹ ਕਹਿ ਲਵੋ ਕਿ ਵਿਵਾਦਾਂ ਨਾਲ ਇਹਨਾਂ ਦਾ ਪੁਰਾਣਾ ਰਿਸ਼ਤਾ ਹੈ, ਤਾਜ਼ਾ ਵਿਵਾਦ ਵੀ ਇਹਨਾਂ ਦਾ ਜੱਗ ਜ਼ਾਹਰ ਹੋ ਰਿਹਾ ਹੈ, ਜੋ ਕਿ ਸੰਤ ਭਿੰਡਰਾਂਵਾਲਿਆਂ ਨਾਲ ਜੁੜਿਆ ਹੋਇਆ ਹੈ। ਕੀ ਹੈ ਸਾਰਾ ਮਾਮਲਾ, ਕੀ ਹੈ ਵਿਵਾਦ? ਇਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਲੈਣ ਲਈ ਦੇਖੋ ਇਹ ਪੂਰੀ ਵੀਡੀਓ। ਹਾਲਾਂਕਿ Punjab 24 ਚੈਨਲ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ, ਪਰ ਇਸ ਆਡੀਓ ਨਾਲ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੰਡ ਜੀ।
ਜੀ ਜੀ ਜੀ।
ਕਮਲਜੀਤ ਸਿੰਘ ਬਰਾੜ ਬੋਲ ਰਿਹਾ ਜੀ।
ਕੀ ਹਾਲ ਆ ਬਾਬਾ ਜੀ?
ਹਾਲ ਵਧੀਆ। ਤੁਸੀਂ ਪੋਸਟ ਪਾਈ ਸੀ, ਮੈਨੂੰ ਕਿਸੇ ਨੇ ਭੇਜੀ ਆ ਉਹ ਵੀ ਸੰਤਾਂ ਦੀ ਤਾਰੀਫ ਕਰਨ ਬਾਰੇ।
ਨਹੀਂ ਨਹੀਂ ਸਰ, ਭਾਜੀ ਤਾਰੀਫ ਨਹੀਂ ਨਾ ਕਰਨੀ ਆਪਾਂ ਨੇ, ਕਾਂਗਰਸ ਪਾਰਟੀ ਆ ਸਰ।
ਕਾਂਗਰਸ ਪਾਰਟੀ ਦਾ ਕੀ ਮਤਲਬ ਹੈ? ਤੂੰ ਤਾਰੀਫ ਕਰਨ, ਹੁਣ ਤੈਨੂੰ ਪੁੱਛ ਕੇ ਤਾਰੀਫ ਕਰਾਂਗੇ ਅਸੀਂ? ਸੰਤਾਂ ਬਾਰੇ ਤੈਨੂੰ ਪੁੱਛਣਾ ਪਊ ਕੀ ਸਿੱਖੀ ਅਸੀਂ ਸੰਤਾਂ ਦੀ?
ਨਹੀਂ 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 ਭਾਜੀ, ਇਹੀ ਤਾਂ ਆਪਣੀ ਵਿਚਾਰਧਾਰਾ ਲੜਾਈ ਹੈ।
ਇਹ ਵਿਚਾਰਧਾਰਾ ਤੇਰੀ ਆਪਦੀ ਹੋਊਗੀ, ਤੂੰ ਮੇਰੇ ਤੇ ਕਿਉਂ ਥੋਪ ਰਿਹਾ ਆਪਦੀ ਵਿਚਾਰਧਾਰਾ ਬਈ? ਤੂੰ ਕਿਵੇਂ ਕਹਿ ਸਕਦਾ ਵੀ ਕਮਲਜੀਤ ਸਿੰਘ ਬਰਾੜ?
ਨਹੀਂ ਨਹੀਂ ਨਹੀਂ, ਅਸੀਂ ਤਾਂ ਇਹ ਕਿਹਾ ਵੀ ਇਹ ਨਹੀਂ ਕਰਨਾ ਚਾਹੀਦਾ ਸਰ, ਕਮਲਜੀਤ ਸਿੰਘ ਬਰਾੜ ਨੂੰ ਨਹੀਂ ਕਰਨਾ ਚਾਹੀਦਾ ਸੀ।
ਨਹੀਂ, ਤੂੰ ਨਾ ਕਰ। ਨਹੀਂ ਨਹੀਂ ਗੁਰਸਿਮਰਨ ਸਿੰਘ, ਤੂੰ ਨਾ ਕਰ ਭਾਈ। ਤੈਨੂੰ ਕੌਣ ਕਹਿੰਦਾ ਕੀ ਕਰਨਾ ਕੀ ਕਰ?
ਜੀ ਜੀ ਜੀ।
ਤੇਰੀ ਆਪਦੀ ਸੋਚ ਆ, ਮੇਰੀ ਆਪਣੀ ਸੋਚ ਆ। ਤੂੰ ਕਿਵੇਂ ਕਹਿ ਸਕਦਾ ਵੀ ਮੇਰਾ ਦਿਮਾਗੀ ਸੰਤੁਲਨ ਵਿਗੜ ਗਿਆ ਤੇ ਇਹ ਇਲੈਕਸ਼ਨ ਹਾਰ ਕੇ ਕਰਕੇ ਤੇ ਇਹਨਾਂ ਨੇ ਸੰਤਾਂ ਦੀ ਤਾਰੀਫ ਕਰ ਰਹੇ ਆ?
ਨਹੀਂ ਨਹੀਂ ਭਾਜੀ, ਇੱਕ ਗੱਲ ਦੱਸੋ, ਜਿਹੜੀ ਸਾਰੀ ਕਾਂਗਰਸ ਪਾਰਟੀ ਆਪਣੀ ਮੰਨਦੀ ਆ।
ਯਾਰ ਕਾਂਗਰਸ ਦੀ ਗੱਲ ਕਿੱਥੋਂ ਆ ਗਈ ਇੱਥੇ? ਕੋਈ ਇਨਸਾਨੀਅਤ ਬੰਦੇ ਦੀ ਆਪਦੀ ਹੈਗੀ ਕਿ ਨਹੀਂ? ਕਮਾਲ ਕਰਦੇ ਹੋ ਤੁਸੀਂ।
ਨਹੀਂ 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 ਭਾਜੀ, ਜਦੋਂ ਆਪਾਂ ਇੱਕ ਕਾਂਗਰਸ ਪਾਰਟੀ ਜੁੜੇ ਹੋਏ ਆ।
ਕਾਂਗਰਸ ਦੀ ਗੱਲ ਕਿੱਥੋਂ ਆ ਗਈ ਇੱਥੇ? ਜਦੋਂ ਤੂੰ ਜੰਮਿਆ ਸੀ ਉਦੋਂ ਕਾਂਗਰਸੀ ਸੀ ਕਿ ਇੱਕ ਸਿੱਖ ਸੀਗਾ? ਮੈਨੂੰ ਇੰਨਾ ਗੱਲ ਦੱਸ ਦੇ। ਤੇਰਾ ਬਾਪੂ ਮੁੱਖ ਮੰਤਰੀ ਸੀ?
ਇਹ ਨਹੀਂ ਹੁੰਦਾ ਹੁੰਦਾ ਭਾਜੀ, ਇਹ ਨਹੀਂ ਹੁੰਦਾ ਹੁੰਦਾ।
ਨਹੀਂ ਨਹੀਂ ਨਹੀਂ, ਇਹ ਗੱਲ ਦਾ ਜਵਾਬ ਦੇ ਮੇਰੇ ਤਾਂ ਹੁੰਦਾ ਕਿਉਂ ਨਹੀਂ?
ਜਿਹੜੀ ਦੁਨੀਆ ਦੇ ਵਿੱਚ ਆਪਾਂ ਜੰਮੇ ਆ।
ਮੇਰੀ ਗੱਲ ਸੁਣ ਧਿਆਨ ਨਾਲ। ਤੂੰ ਆਪਦੇ ਜੋ ਕਰਨਾ ਕਰੀ ਚੱਲ, ਤੇਰੀ ਆਪਦੀ ਵਿਚਾਰਧਾਰਾ, ਤੇਰੀ ਆਪਦੀ ਸੋਚ ਆ।
ਹਾਂਜੀ।
ਤੂੰ ਦੂਜੇ ਨੂੰ ਕਿਵੇਂ ਕਹਿ ਸਕਦਾ ਵੀ ਐਂ ਕਰ ਬਈ?
ਨਹੀਂ ਨਹੀਂ, ਅਸੀਂ ਵੀ ਨਹੀਂ ਕਿਹਾ ਵੀ ਇਹ ਗਲਤ, ਅਸੀਂ ਕਿਹਾ ਗਲਤ ਗੱਲ ਕਰ ਰਹੇ ਆ ਇਹ।
ਕਿਉਂ ਗਲਤ ਕਰ ਰਿਹਾ ਬਈ? ਤੈਨੂੰ ਗਲਤ ਲੱਗਦਾ ਹੋਊਗਾ, ਮੈਨੂੰ ਸਹੀ ਲੱਗਦਾ। ਮੈਂ ਸੰਤਾਂ ਦੀ ਸਿਫਤ ਕਰਦਾ, ਮੈਂ ਸੰਤਾਂ ਨੂੰ ਪੈਰੋਕਾਰ, ਉਹਨਾਂ ਦਾ ਪੈਰੋਕਾਰ ਆ, ਮੈਂ ਮੰਨਦਾ ਉਹਨਾਂ ਨੂੰ।
ਫਿਰ ਤੁਹਾਨੂੰ ਮੁਬਾਰਕਬਾਦ, ਫਿਰ ਤੁਹਾਨੂੰ ਮੁਬਾਰਕਬਾਦ, ਜੋ ਮਰਜ਼ੀ ਕਰੋ, ਸਾਨੂੰ ਵੀ ਇਤਰਾਜ਼ ਆ, ਪਰ ਕਾਂਗਰਸ ਪਾਰਟੀ ਰਹਿ ਕੇ ਨਾ ਆਪਾਂ ਗੱਲ ਕਰ ਸਕਦੇ ਭਾਜੀ।
ਕਮਾਈ ਵਾਲੇ ਮਹਾਂਪੁਰਸ਼ ਸੀਗੇ। ਤੇ ਤੂੰ ਕਿਵੇਂ ਕਹਿ ਸਕਦਾ? ਨਹੀਂ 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 ਨਹੀਂ, ਤੂੰ ਕਿਵੇਂ ਕਹਿ ਸਕਦਾ ਯਾਰ ਇਹ ਗੱਲ? ਕਿਸੇ ਤੇ ਕਿਵੇਂ ਥੋਪ ਸਕਦਾ ਆਪਦੀ ਸੋਚ?
ਕਾਂਗਰਸ ਭਾਜੀ, ਸਾਰੀ ਕਾਂਗਰਸ ਪਾਰਟੀ ਦੱਸੋ।
ਯਾਰ ਕਾਂਗਰਸ ਦੀ ਗੱਲ ਕਿੱਥੋਂ ਆ ਗਈ ਇੱਥੇ? ਕਾਂਗਰਸ ਤਾਂ ਗੱਲ ਹੀ ਨਹੀਂ ਹੈਗੀ। ਕਾਂਗਰਸ ਦੀ ਗੱਲ ਕਿੱਥੋਂ ਆ ਗਈ ਇੱਥੇ ਬੱਚੇ ਦੀ? ਮੈਨੂੰ ਐਂ ਦੱਸ।
ਨਹੀਂ ਨਹੀਂ, ਤੁਸੀਂ ਕਾਂਗਰਸ ਦੇ ਸਰਦਾਰ ਕਮਲਜੀਤ ਸਿੰਘ ਬਰਾੜ ਹੋ ਤੁਸੀਂ।
ਹਾਂ ਹੈਗਾ, ਮੈਨੂੰ ਪਤਾ ਹੈ। ਉਸ ਤੋਂ ਪਹਿਲਾਂ ਮੈਂ ਇੱਕ ਸਿੱਖ ਵੀ ਹਾਂ।
ਹਾਂਜੀ।
ਉਸ ਤੋਂ ਪਹਿਲਾਂ ਮੇਰੀ ਆਪਣੀ ਇੱਕ ਸੋਚ ਵੀ, ਇੱਕ ਆਪਦੀ ਹਸਤੀ ਵੀ ਆ।
ਨਹੀਂ ਨਹੀਂ, ਦੇਖੋ ਨਾ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨਤਮਸਤਕ ਹੋਣਾ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਪਰ
ਉਹ ਭਰਾਵਾ ਗੱਲ ਸੁਣ, ਗੱਲ ਸੁਣ। ਗੁਰਦੁਆਰਾ ਸਾਹਿਬ ਦੇ ਨਤਮਸਤਕ ਹੁੰਨੇ ਆ ਤੇ ਉਹ ਗੁਰਬਾਣੀ ਪੜ੍ਹਨ ਵਾਲੇ ਬੰਦੇ ਦਾ ਜ਼ਿਕਰ ਹੋ ਰਿਹਾ ਹੈ।
ਹਾਂਜੀ ਹਾਂਜੀ।
ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋਣਾ
ਨਹੀਂ ਨਹੀਂ ਨਹੀਂ, ਜਿਹੜੇ ਤੁਸੀਂ ਬਾਬਿਆਂ ਨੂੰ ਕਹਿੰਦੇ ਹੋ, ਪਰ ਇਹ ਬਿਲਕੁਲ ਗਲਤ ਗੱਲ ਕਰ ਰਹੇ ਹੋ ਤੁਸੀਂ ਭਾਜੀ।
ਓਏ ਯਾਰ ਸਿਮਰਨ ਮੰਡ ਜੀ, ਮੈਂ ਆਪਦੀ ਪੱਗ ਲਾਹ ਕੇ ਕਿਸੇ ਦਾ ਬੁੱਤ ਨਹੀਂ ਸਾਫ਼ ਕਰਦਾ। ਮੈਨੂੰ ਪੱਗ ਦੀ, ਆਪਦੀ ਦਸਤਾਰ ਦੀ ਅਹਿਮੀਅਤ ਪਤਾ ਏ।
ਮੈਨੂੰ ਸਾਰਾ ਕੁਝ ਮੈਨੂੰ ਨਾ ਸਿਖਾ ਤੂੰ।
ਭਾਜੀ ਬੁੱਤ ਕਿਹਦਾ ਕਿਹਦਾ, ਜਿਹੜਾ ਕੁਰਬਾਨ ਹੋਇਆ, ਸ਼ਹੀਦ ਹੋਇਆ ਅਗਲਾ, ਬੰਬ ਨਾਲ ਬਲਾਸਟ ਨਾਲ ਸ਼ਹੀਦ ਹੋਏ ਆ।
ਕਿਹੜਾ ਸ਼ਹੀਦ ਹੋਇਆ? ਕੌਣ ਸ਼ਹੀਦ ਹੋਇਆ?
ਰਾਜੀਵ ਗਾਂਧੀ ਜੀ।
ਨਹੀਂ, ਰਾਜੀਵ ਗਾਂਧੀ ਤੇ ਤੈਨੂੰ ਪੱਗ ਲਾਹ ਕੇ ਹੋਰ ਕੱਪੜਾ ਨਹੀਂ ਮਿਲਿਆ ਤੈਨੂੰ? ਪੱਗ ਲਾਹ ਕੇ ਤੂੰ ਬੁੱਤ ਸਾਫ਼ ਕਰਨਾ ਹੈ।
ਨਹੀਂ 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 ਭਾਜੀ, ਇਹ ਗੱਲਾਂ ਜੇ ਅਸੀਂ ਉਸ
ਤੂੰ ਤੇਰੀ ਇਸ ਘਟੀਆ ਹਰਕਤ ਨਾਲ, ਸੁਣ ਮੇਰੀ ਗੱਲ, ਤੇਰੀ ਇਸ ਘਟੀਆ ਤੇ ਗੰਦੀ ਹਰਕਤ ਨਾਲ ਸਿੱਖਾਂ ਦਾ ਚਿਹਰਾ ਪੂਰੀ ਦੁਨੀਆ ਦੇ ਵਿੱਚ ਕਿੱਡਾ ਮਾੜਾ ਹੋਇਆ ਹੈ, ਤੈਨੂੰ ਪਤਾ ਇਸ ਗੱਲ ਦਾ?
ਉਹ ਭਾਜੀ ਨਹੀਂ, ਇਹ ਤੁਹਾਡਾ ਨਿੱਜੀ ਵਹਿਮ ਆ ਇਹ।
ਤੈਨੂੰ ਚਾਹੀਦਾ ਸੀ, ਤੈਨੂੰ ਲੱਗਦਾ ਸੀ ਵੀ ਸੋਨੀਆ ਗਾਂਧੀ ਜਾਂ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਤੈਨੂੰ ਕੋਈ ਅਹੁਦਾ ਰੁਤਬਾ ਦੇ ਦੂ, ਤੈਨੂੰ ਇਹ ਲੱਗਦਾ ਸੀ ਤਾਂ ਪੱਗ ਨਾਲ ਸਾਫ਼ ਕੀਤੀ ਤੂੰ।
ਨਹੀਂ ਨਹੀਂ ਨਹੀਂ, ਅਸੀਂ ਤਾਂ 5 ਸਾਲ ਹੀ, ਅਸੀਂ ਤਾਂ 5 ਸਾਲ ਹੀ ਉਹਦਾ ਮੰਗਿਆ ਕੋਈ, ਅਸੀਂ ਤਾਂ ਪਲਾਟਾ ਕਬਜ਼ੇ ਕਰਵਾਏ ਕਾਂਗਰਸ ਦੇ ਸਾਡੇ ਪਲਾਟਾਂ ਤੋਂ ਤਾਂ।
ਨਹੀਂ ਨਹੀਂ ਨਹੀਂ, ਫਿਰ ਤੂੰ ਫਿਰ ਪੱਗ ਲਾਹ ਕੇ ਬੁੱਤ ਤਾਂ ਹੀ ਸਾਫ਼ ਕੀਤਾ ਨਾ ਤੂੰ।
ਨਹੀਂ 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 ਨਹੀਂ, ਇਹ ਸਾਡੀ ਸੋਚ ਹੀ ਨਹੀਂ ਸੀ।
ਸਿੱਖੀ ਦਾ ਕਿਰਦਾਰ ਸਿੱਟਤਾ, ਸਿੱਖੀ ਦਾ ਕਿਰਦਾਰ ਸਿੱਟਿਆ।
ਨਹੀਂ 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 ਭਾਜੀ, ਅਸੀਂ ਨਾ ਮੀਟ ਖਾਈਏ, ਨਾ ਸ਼ਰਾਬ ਖਾਈਏ, ਨਾ ਅੰਡਾ ਖਾਈਏ, ਨਾ ਕੁਛ ਵੀ ਨਹੀਂ ਖਾਂਦੇ।
ਪੱਗ ਨਾਲ ਕਿਸੇ ਦੀ ਗੱਲ ਸੁਣ, ਪੱਗ ਨਾਲ, ਉਹ ਸਿਮਰਨ ਸਿੰਘ ਜੀ, ਪੱਗ ਨਾਲ ਕਿਸੇ ਅਬਲਾ ਦਾ, ਕਿਸੇ ਲੋੜਵੰਦ ਦਾ ਪਿੰਡਾ ਤੇ ਸਿਰ ਤਾਂ ਢਕਿਆ ਜਾ ਸਕਦਾ, ਪੱਗ ਨਾਲ ਕਿਸੇ ਦਾ ਬੁੱਤ ਨਹੀਂ ਸਾਫ਼ ਕੀਤਾ ਜਾ ਸਕਦਾ।
ਨਹੀਂ ਨਹੀਂ, ਇੱਕ ਭਾਰਤ ਰਤਨ ਦੇਖੋ ਭਾਜੀ, ਇੱਕ ਭਾਰਤ ਰਤਨ ਸੀ, ਭਾਰਤ ਰਤਨ।
ਓ ਯਾਰ ਕਿਹੜੀਆਂ ਤੂੰ ਮੂਰਖਾਂ ਵਾਲੀਆਂ ਗੱਲਾਂ ਕਰੀ ਜਾਂਦਾ, ਕਿਹੜੇ ਚੱਕਰਾਂ 'ਚ ਪੈ ਗਿਆ? ਕਿਉਂ ਤੂੰ ਬਦਨਾਮੀ ਕਰਾ ਰਿਹਾ ਕਾਂਗਰਸ ਪਾਰਟੀ ਤੇ ਸਿੱਖਾਂ ਦੀ ਯਾਰ?
ਨਹੀਂ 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 ਭਾਜੀ, ਅਸੀਂ ਨਹੀਂ ਬਦਨਾਮੀ ਕਰ ਰਹੇ।
ਕਿਉਂ ਨੁਕਸਾਨ ਕਰਾ ਰਿਹਾ ਤੂੰ ਸਿੱਖੀ ਦਾ?
ਸਾਡੇ ਤਾਂ ਕਾਂਗਰਸ ਪਾਰਟੀ ਨੇ ਪਲਾਟਾ ਕਬਜ਼ੇ ਕੀਤੇ ਆ 5 ਸਾਲ, ਹਾਂ, 5 ਸਾਲਾਂ ਵਿੱਚ ਰਹਿ ਕੇ।
ਸਿੱਖੀ ਦਾ ਨੁਕਸਾਨ ਕਰਾ ਰਿਹਾ। ਨਹੀਂ ਨਹੀਂ, ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਆਪਦੀ ਪੋਸਟ ਡਿਲੀਟ ਕਰ ਜਿਹੜੀ ਤੂੰ ਮੇਰੇ ਬਾਰੇ ਲਿਖੀ ਆ, ਸਮਝਿਆ ਗੱਲ? ਤੇਰਾ ਮਤਲਬ ਨਹੀਂ ਬਣਦਾ ਮੇਰੀ ਸੋਚ ਦੇ ਉੱਤੇ ਕਿੰਤੂ ਪਰੰਤੂ ਕਰਦਾ, ਮੈਂ ਤੇਰੀ ਤੇ ਉਸ ਸੋਚ ਤੇ ਨਹੀਂ ਕਰਦਾ।
ਠੀਕ ਹੈ, ਠੀਕ ਹੈ।
ਤੂੰ ਸਿੱਖ ਕਹਾਉਣ ਦੇ ਲਾਇਕ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਮੈਂ ਸੰਤ ਨੂੰ ਮੰਨਦਾ ਹੀ ਨਹੀਂ, ਮੈਂ ਸੰਤ ਨੂੰ ਮੰਨਦਾ ਹੀ ਨਹੀਂ ਭਾਜੀ, ਗੱਲ ਇਹ ਆ।
ਤੈਨੂੰ ਕੌਣ ਕਹਿੰਦਾ ਮੰਨ ਯਾਰ? ਤੈਨੂੰ ਕੌਣ ਕਹਿੰਦਾ ਮੰਨ? ਤੇਰੇ ਮੰਨਣ ਨਾਲ ਸੰਤ ਬਣ ਗਏ ਉਹ?
ਹਾਂ
ਕਤੀੜ ਬੰਦਾ ਤੂੰ, ਝੂਠ ਹੈਗੀ ਆ ਤੂੰ।
ਹਾਂ, ਕੋਈ ਆਪਾਂ ਬਾਬਾ ਦੀਪ ਸਿੰਘ ਜੀ ਸ਼ਹੀਦ ਹੋਏ ਨੇ।
ਕੋਈ ਚੱਜ ਦਾ ਬੰਦਾ ਹੋਵੇ, ਕੋਈ ਚੱਜ ਦਾ ਬੰਦਾ ਜਿਹਦੀ ਮਾੜੀ ਮੋਟੀ ਕੋਈ ਸੋਚ ਹੋਵੇ, ਉਹ ਚੱਜ ਦਾ ਬੰਦਾ ਕਹੇ ਮੈਂ ਸੰਤਾਂ ਨੂੰ ਮੰਨਦਾ ਨਹੀਂ। ਕਤੀੜਾਂ ਕਹਿਣਗੀਆਂ ਮੈਂ ਸੰਤਾਂ ਨੂੰ ਮੰਨਦਾ ਨਹੀਂ, ਕਤੀੜਾਂ ਨੂੰ ਮਨਵਾ ਕੇ ਵੀ ਕੀ ਲੈਣਾ ਸੰਤਾਂ ਨੂੰ?
ਨਹੀਂ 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 ਭਾਜੀ, ਇਹ ਜੋ ਮਰਜ਼ੀ ਤੁਸੀਂ ਬੋਲੀ ਜਾਓ, ਆਪਾਂ ਤੁਹਾਡੇ ਨਾਲ ਬਿਲਕੁਲ 100% ਸਹਿਮਤ ਨਹੀਂ।
ਉਹਨੇ ਜੋ ਮੰਡ ਜੀ, ਸੁਣੋ ਸੁਣੋ, ਤੂੰ ਆਪਦੀ ਸੋਚ ਆਪਦੇ ਤੱਕ ਸੀਮਤ ਰੱਖ, ਤੂੰ ਆਪਦੀ ਸੋਚ ਆਪਦੇ ਤੱਕ ਸੀਮਤ ਰੱਖ, ਮੇਰੀ ਪੋਸਟ ਡਿਲੀਟ ਕਰ, ਸਮਝਿਆ ਗੱਲ?
ਬਸ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।